ਉਹ ਕੀ ਕਹਿੰਦੇ ਆ?
ਕੁਛ ਨਹੀਂ, ਉਹ ਪੈਸੇ ਵਾਲੇ ਬੰਦੇ ਆ, ਮੈਨੂੰ ਉਹ ਜਾਨ ਤੋਂ ਮਾਰਨ ਦੀ ਧਮਕੀਆਂ ਦਿੰਦੇ ਸੀਗੇ, ਕਹਿੰਦੇ ਤੈਨੂੰ ਚੁਕਾ ਦਾਂਗੇ, ਮਰਾ ਦਾਂਗਾ, ਜਾਂ ਜਿਹਨੂੰ ਜੋ ਕਰਨਾ ਕਰ ਲਾ, ਫਲਾਣਾ ਢਮਕਾਣਾ ਕਹਿੰਦੇ ਸੀਗੇ।
ਕਿਹੜੀ ਕਿਹੜੇ ਵੇਸ ਤੇ ਜਾਂਦੇ ਹੋ?
ਮੈਂ ਬੁਲਟ ਤੇ ਜਾਣਾ ਵਾ।
ਫੇਰ?
ਮੈਨੂੰ ਕਹਿੰਦੇ ਸੀਗੇ ਤੈਨੂੰ ਵੀ ਚੁਕਾ, ਤੇਰਾ ਬੁਲਟ ਵੀ ਚੁਕਾ ਦਾਂਗਾ, ਕੋਈ ਨਾ, ਕਹਿੰਦਾ ਤੂੰ ਫੁਕਰਾ ਵਾ ਜੇ ਉਹ, ਗਾਲਾਂ ਕੱਢਦਾ ਸੀ ਗੰਦੀਆਂ ਗੰਦੀਆਂ। ਮੈਂ ਤਾਂ ਸਿਰਫ ਇਹ ਕਿਹਾ ਸੀਗਾ ਕਿ ਚਲੋ ਸੌਰੀ ਸਰ, ਇੱਦਾਂ ਦੀ ਛੱਡ ਦਿਓ ਗੱਲ, ਤੇ ਮੈਨੂੰ ਗਾਲਾਂ ਕੱਢਣ ਲੱਗ ਗਏ ਤੇ ਫਿਰ ਹੱਥੋਂ ਪਾਈ ਹੋ ਗਏ ਮੇਰੇ ਨਾਲ।
ਮਾਮਲਾ ਕਪੂਰਥਲਾ ਤੋਂ ਆ। ਫੈਕਟਰੀ ਮਾਲਕ ਵੱਲੋਂ ਮਜ਼ਦੂਰ ਦੀ ਕੁੱਟਮਾਰ ਕੀਤੀ ਗਈ ਹੈ। ਅਬਰੋਲ ਇੰਜੀਨੀਅਰਿੰਗ ਕੰਪਨੀ ਵੱਲੋਂ ਕਪੂਰਥਲਾ ਦੇ ਮਾਲਕ ਏਬੇਲ ਅਬਰੋਲ ਨੇ ਆਪਣੀ ਫੈਕਟਰੀ ਦੇ ਮੁਲਾਜ਼ਮ ਨੂੰ ਕੁੱਟਿਆ। ਪੀੜਤ ਫੈਕਟਰੀ ਮੁਲਾਜ਼ਮ ਗੌਰਵ ਸ਼ਰਮਾ ਨੇ ਦੱਸਿਆ, ਓਵਰਟਾਈਮ ਕਰਕੇ ਮੈਨੂੰ ਫੈਕਟਰੀ ਮਾਲਕ ਏਬੇਲ ਅਬਰੋਲ ਨੇ ਬੁਰੀ ਤਰ੍ਹਾਂ ਕੁੱਟਿਆ। ਤਿੱਖੀ ਚੀਜ਼ ਨੂੰ ਮੇਰੀ ਛਾਤੀ 'ਚ ਮਾਰ ਕੇ ਜ਼ਖਮੀ ਕੀਤਾ। ਘੰਟੇ ਤੱਕ ਫੈਕਟਰੀ ਵਿੱਚ ਮੈਨੂੰ ਬੰਧਕ ਬਣਾ ਕੇ ਰੱਖਿਆ ਗਿਆ। ਪਰਿਵਾਰ ਨੇ ਪੀੜਤ ਨੂੰ ਹਸਪਤਾਲ ਦਾਖਲ ਕਰਾਇਆ। ਥਾਣਾ ਸਦਰ ਦੀ ਪੁਲਿਸ ਨੇ ਪੀੜਤ ਦੇ ਬਿਆਨ ਤੇ ਐਮਐਲਆਰ ਦੇ ਆਧਾਰ ਤੇ ਕੀਤੀ ਕਾਨੂੰਨੀ ਕਾਰਵਾਈ। ਬਕਾਇਆ ਮੈਡੀਕਲ ਰਿਪੋਰਟ ਆਉਣ ਤੇ ਹੋ ਸਕਦਾ ਜੁਰਮ 'ਚ ਵਾਧਾ। ਐਬਰੋਲ ਇੰਜੀਨੀਅਰਿੰਗ ਪ੍ਰਾਈਵੇਟ ਕੰਪਨੀ ਕਪੂਰਥਲਾ ਦੇ ਮਾਲਕ ਏਬੇਲ ਐਬਰੋਲ ਦਾ ਪੱਖ ਲੈਣ ਲਈ ਜਦੋਂ ਉਹਨਾਂ ਨੂੰ ਫੋਨ ਕੀਤਾ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ। ਜਦੋਂ ਪੱਤਰਕਾਰ ਫੈਕਟਰੀ ਗਏ ਅਤੇ ਉਹਨਾਂ ਨੇ ਕੈਮਰੇ ਦੇ ਸਾਹਮਣੇ ਆਉਣ ਤੋਂ ਮਨਾ ਕਰ ਦਿੱਤਾ। ਇੱਕ ਸੁਨੇਹਾ ਉਹਨਾਂ ਨੇ ਆਪਣੇ ਗੇਟ ਤੇ ਖੜੇ ਮੁਲਾਜ਼ਮ ਕੋਲੋਂ ਗੇਟ ਦੇ ਬਾਹਰ ਖੜੇ ਪੱਤਰਕਾਰਾਂ ਤੱਕ ਪਹੁੰਚਾਇਆ। ਆਓ ਦੇਖਦੇ ਹਾਂ ਕਪੂਰਥਲਾ ਤੋਂ ਰਿਪੋਰਟ, ਨਾਲੇ ਕੀ ਕਿਹਾ ਮਜ਼ਦੂਰ ਨੇ, ਸੁਣਦੇ ਹਾਂ ਪੂਰੀ ਵਾਰਦਾਤ।
ਉਹ ਕੀ ਕਹਿੰਦੇ ਆ?
ਕੁਛ ਨਹੀਂ, ਉਹ ਪੈਸੇ ਵਾਲੇ ਬੰਦੇ ਆ, ਮੈਨੂੰ ਉਹ ਜਾਨ ਤੋਂ ਮਾਰਨ ਦੀ ਧਮਕੀਆਂ ਦਿੰਦੇ ਸੀਗੇ, ਕਹਿੰਦੇ ਤੈਨੂੰ ਚੁਕਾ ਦਾਂਗੇ, ਮਰਾ ਦਾਂਗਾ, ਜਾਂ ਜਿਹਨੂੰ ਜੋ ਕਰਨਾ ਕਰ ਲਾ, ਫਲਾਣਾ ਢਮਕਾਣਾ ਕਹਿੰਦੇ ਸੀਗੇ।
ਕਿਹੜੀ ਕਿਹੜੇ ਵੇਸ ਤੇ ਜਾਂਦੇ ਹੋ?
ਮੈਂ ਬੁਲਟ ਤੇ ਜਾਣਾ ਵਾ।
ਫੇਰ?
ਮੈਨੂੰ ਕਹਿੰਦੇ ਸੀਗੇ ਤੈਨੂੰ ਵੀ ਚੁਕਾ, ਤੇਰਾ ਬੁਲਟ ਵੀ ਚੁਕਾ ਦਾਂਗਾ, ਕੋਈ ਨਾ, ਕਹਿੰਦਾ ਤੂੰ ਫੁਕਰਾ ਵਾ ਜੇ ਉਹ, ਗਾਲਾਂ ਕੱਢਦਾ ਸੀ ਗੰਦੀਆਂ ਗੰਦੀਆਂ। ਮੈਂ ਤਾਂ ਸਿਰਫ ਇਹ ਕਿਹਾ ਸੀਗਾ ਕਿ ਚਲੋ ਸੌਰੀ ਸਰ, ਇੱਦਾਂ ਦੀ ਛੱਡ ਦਿਓ ਗੱਲ, ਤੇ ਮੈਨੂੰ ਗਾਲਾਂ ਕੱਢਣ ਲੱਗ ਗਏ ਤੇ ਫਿਰ ਹੱਥੋਂ ਪਾਈ ਹੋ ਗਏ ਮੇਰੇ ਨਾਲ।
ਤੁਹਾਡਾ ਬੁਲਟ ਵੇਖ ਕੇ ਜਾਣੇ ਸੜਦੇ ਆ?
ਹਾਂਜੀ, ਕੀ ਪਤਾ, ਬਾਕੀ ਮੈਂ ਆਪਣੀ ਮਿਹਨਤ ਨਾਲ ਲਿੱਤਾ ਸੀਗਾ ਤੇ ਮੈਨੂੰ ਉੱਦਾਂ ਹੀ ਸ਼ੋਸ਼ੇ ਬਾਰੇ ਮੈਨੂੰ ਕਹਿਣ ਲੱਗ।
ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਆ?
ਮੈਨੂੰ ਇਨਸਾਫ ਚਾਹੀਦਾ ਵਾ, ਜਿੱਦਾਂ ਉਹਨਾਂ ਮੇਰੇ ਨਾਲ ਕੁੱਟਮਾਰ ਕੀਤੀ ਆ।
ਨਾਮ?
ਮੇਰਾ ਨਾਮ ਗੌਰਵ ਸ਼ਰਮਾ।
ਜੀ, ਕੀ ਗੱਲ ਹੋਈ ਆ?
ਕੁਛ ਨਹੀਂ, ਮੈਂ ਪ੍ਰ- ਅ, ਅਬਰੋਲ ਪ੍ਰਾਈਵੇਟ ਲਿਮਟਿਡ ਫੈਕਟਰੀ 'ਚ ਕੰਮ ਕਰਦਾ ਵਾਂ ਤੇ ਉਹ ਆਪਣੇ ਆਪਣੇ ਅ, ਔਜਲਾ ਫਾਟਕ ਦੇ ਕੋਲ ਵਾ।
ਕਿੱਥੇ ਆ?
ਕੀ ਮਾਲਕ ਦਾ ਨਾਮ ਕੀ ਹੈ?
ਮਾਲਕ ਦਾ ਨਾਮ ਏਬਲ ਅਬਰੋਲ ਆ।
ਕੀ ਗੱਲ ਕੀ ਹੋਈ ਸਾਰੀ?
ਗੱਲ ਕੁਛ ਨਹੀਂ ਹੋਈ, ਓਵਰ ਟਾਈਮ ਤੋਂ ਗੱਲ ਹੋਈ ਸੀਗੀ ਤੇ ਓਵਰ ਟਾਈਮ ਨੂੰ ਲਗਾਉਣ ਨੂੰ ਕਹਿ ਰਹੇ ਸੀਗੇ। ਮੈਂ ਮੈਨੂੰ ਫੈਮਿਲੀ ਇਸ਼ੂਸ ਵੀ ਨੇ ਤੇ ਮੈਂ ਇਸ ਕਰਕੇ ਉਹਨਾਂ ਨੂੰ ਕਿਹਾ ਵੀ ਸੀਗਾ ਕਿ ਮੈਂ ਓਵਰ ਟਾਈਮ ਨਹੀਂ ਲਗਾ ਸਕਦਾ ਵਾਂ, ਤੇ ਇਸ ਕਰਕੇ ਉਹ ਮੇਰੇ ਨਾਲ ਧੱਕਾ ਕਰ ਰਹੇ ਸੀਗੇ। ਤੇ ਅੱਜ ਇਹੀ ਗੱਲ ਹੋਈ ਕਿ ਮੈਂ ਫੈਕਟਰੀ ਗਿਆ ਸੀਗਾ, ਮੈਂ ਕੰਮ ਕਰ ਰਿਹਾ ਸੀਗਾ ਤੇ ਮੇਰੀ ਮੈਨੂੰ ਕਹਿੰਦੇ ਤੇਰਾ ਗੱਲ ਸੁਣ, ਤੇ ਮੈਨੂੰ ਗਾਲੀ ਗਲੋਚ ਕਰਨ ਲੱਗ ਗਏ। ਮੁੜ ਕੇ ਮੇਰੇ ਨਾਲ ਹੱਥੋਂ ਪਾਈ ਹੋ ਗਏ। ਉਹਨਾਂ ਨੇ ਸਿਕਿਉਰਿਟੀ ਗਾਰਡ ਨੂੰ ਵੀ ਆਵਾਜ਼ ਮਾਰੀ ਕਿ ਆ ਇਹਨੂੰ ਕੁੱਟਣਾ ਵਾ, ਤੇ ਉਹ ਮੈਨੂੰ ਇੱਦਾਂ ਹੱਥੋਂ ਪਾਈ ਹੋ ਗਏ। ਮੇਰੇ ਆਹ ਸੱਟਾਂ ਵਗੈਰਾ ਵੀ ਲਾਈਆਂ, ਤੁਸੀਂ ਦੇਖ ਸਕਦੇ ਹੋ।
ਸਿਕਿਉਰਿਟੀ ਗਾਰਡ ਨੇ ਕੀ ਕਿਹਾ ਤੈਨੂੰ?
ਸਿਕਿਉਰਿਟੀ ਗਾਰਡ ਨੇ ਕੁਛ ਨਹੀਂ, ਉਹਨੇ ਛਡਾਇਆ ਸੀਗਾ ਤੇ ਮੁੜ ਕੇ ਉਹਨੂੰ ਕਹਿਣ ਲੱਗ ਗਏ ਕਿ ਇਹਨੂੰ ਫੜ ਕੇ ਕਮਰੇ 'ਚ ਬੰਦ ਕਰ ਦੇ, ਇਹਨੂੰ ਜਾਣ ਨਹੀਂ ਦੇਣਾ ਅਜੇ ਤੱਕ। ਤੇ ਇਹਨੂੰ ਘੰਟਾ ਮੈਨੂੰ ਘੰਟੇ ਕੁ ਤੱਕ ਰੱਖਿਆ ਤੇ ਮੁੜ ਕੇ ਮੈਂ ਧੱਕਾ ਧੁੱਕਾ ਮਾਰ ਕੇ।
ਇੱਕ ਘੰਟਾ ਤੁਹਾਨੂੰ ਨਜ਼ਰਬੰਦ ਰੱਖਿਆ?
ਹਾਂਜੀ ਹਾਂਜੀ, ਮੈਨੂੰ ਉੱਥੇ ਫੜ ਕੇ ਰੱਖਿਆ ਸਿਕਿਉਰਿਟੀ ਗਾਰਡ ਨੇ ਜੀ ਉੱਥੇ ਫੜ ਕੇ।
ਕਿੰਨੇ ਰੱਖਿਆ ਕਮਰੇ 'ਚ?
ਮਾਰਿਆ ਕਿੰਨੇ ਕਿੰਨੇ ਤੁਹਾਨੂੰ?
ਮੈਨੂੰ ਮਾਰਿਆ ਏਬਲ ਅਬਰੋਲ ਨੇ ਸੀਗਾ।
ਹੋਰ ਕੌਣ ਸੀ ਨਾਲ?
ਉਹ ਸਿਕਿਉਰਿਟੀ ਗਾਰਡ ਸੀ, ਪਰ ਉਹ ਛਡਾ ਰਿਹਾ ਸੀਗਾ।
ਕਿਹੜੀ ਫੈਕਟਰੀ 'ਚ ਸੀਗੇ ਉਹ ਜਿਹੜਾ ਫਾਟਕ ਤੇ ਉੱਥੇ?
ਇਹ ਨਹੀਂ, ਇਹ ਰਜਾਪੁਰ ਵਾਲੀ ਫੈਕਟਰੀ 'ਚ ਉਹਨਾਂ ਦੀ ਯੂਨਿਟ ਟੂ ਆ, ਉੱਥੇ ਦੂਜੀ ਫੈਕਟਰੀ ਆ।
ਤੁਹਾਡੇ ਨਾਲ ਕਿਉਂ ਕੋਈ ਰੰਜਿਸ਼ ਆ ਉਹਨਾਂ ਨਾਲ ਕੋਈ ਤੁਸੀਂ?
ਨਹੀਂ, ਉਦਾਂ ਹੀ ਉਦਾਂ ਹੀ ਹੈਰੀਟੇਜ ਕਰਦੇ ਆ ਸਾਨੂੰ, ਉੱਦਾਂ ਕੱਢਣ ਨੂੰ ਫਿਰਦੇ ਆ, ਪਰ ਇੱਦਾਂ ਨਹੀਂ ਕੱਢ ਸਕੇ ਤੇ ਉਹਨਾਂ ਨੇ ਆਹ ਤਰੀਕਾ ਵਰਤਿਆ।
ਤੁਸੀਂ ਉੱਥੇ ਪੱਕੇ ਹੈਗੇ ਆ ਕਿ ਕੱਚੇ ਹੈਗੇ?
ਨਹੀਂ, ਪੱਕਾ ਪੱਕਾ ਸਭ ਪੀ- ਅ, ਸਭ ਕੁਛ ਕੱਟਿਆ ਜਾਂਦਾ
T D S ਸਾਰਾ ਕੱਟਦਾ ਤੁਹਾਡਾ?
ਕਿੰਨੇ ਸਾਲ ਤੋਂ ਨੌਕਰੀ ਕਰ ਰਹੇ ਹੋ ਉੱਥੇ?
ਵਾ। ਮੈਂ ਉੱਥੇ ਢਾਈ ਤਿੰਨ ਸਾਲ ਤੋਂ ਕੰਮ ਕਰ ਰਿਹਾ।
ਤਨਖਾਹ ਪੂਰੀ ਮਿਲਦੀ ਆ?
ਹਾਂਜੀ ਹਾਂਜੀ।
ਜੀ।
ਕਿੰਨੀ ਸੈਲਰੀ ਮਿਲਦੀ ਆ?
ਸੈਲਰੀ ਮੈਨੂੰ ਸਾਢੇ ਦਸ ਹਜ਼ਾਰ ਵਾ ਉੱਦਾਂ, ਬਾਕੀ ਪੀ ਐਫ ਕੱਟ ਕੇ ਵਗੈਰਾ ਮਿਲਦੀ ਆ।
ਤੇ ਤੁਹਾਡੇ ਜਦੋਂ ਸੱਟਾਂ ਲੱਗੀਆਂ, ਤੁਹਾਨੂੰ ਹਸਪਤਾਲ ਦਾਖਲ ਕਰਾਇਆ ਕਿਸੇ ਨੇ?
ਤੁਸੀਂ
ਹਾਂਜੀ, ਮੇਰੇ ਚਾਚਾ ਜੀ ਨੂੰ ਮੈਂ ਫੋਨ ਕੀਤਾ ਸੀ, ਫਿਰ ਉਹ ਮੈਨੂੰ ਲੈ ਕੇ ਗਏ ਸੀਗੇ ਉੱਥੇ।
ਤੇ ਉਸ ਤੋਂ ਬਾਅਦ ਕੀ ਕੋਈ ਪੁਲਿਸ ਕਾਰਵਾਈ ਹੋਈ ਕੋਈ?
ਹਾਂਜੀ, ਕਰ ਰਹੇ ਆ ਥੋੜ੍ਹਾ ਉਹ ਵੀ।
ਕੀ ਕਹਿੰਦੀ ਪੁਲਿਸ?
ਪੁਲਿਸ ਉਹ ਕਰ ਰਹੀ ਹੈ, ਅਸੀਂ ਜੋ ਕਹਿ ਰਹੇ ਥੋੜ੍ਹਾ ਬਹੁਤਾ ਨਹੀਂ ਲਿਖ ਰਹੇ ਜੱਜ ਨਾ।
ਜੀ।
ਕੀ ਨਹੀਂ ਲਿਖ ਰਹੇ ਹੋ?
ਅ- ਉਹ ਮੈਨੂੰ ਜਾਨ ਤੋਂ ਉਹ ਜਾਨ ਤੋਂ ਮਾਰੀਆਂ ਧਮਕੀਆਂ ਦੇ ਰਿਹਾ ਸੀਗਾ।
ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਉਸ ਉਸ ਬਾਰੇ ਵੀ ਕਾਰਵਾਈ ਕੀਤੀ ਜਾਵੇ। ਉਹਨੇ ਮੈਨੂੰ ਧਮਕੀਆਂ ਵੀ ਦਿੱਤੀਆਂ ਕਿ ਤੈਨੂੰ ਮਾਰ ਦੇਣਾ, ਚੁਕਾ ਦੇਣਾ ਵਾ।
ਜਿਹੜਾ ਮਾਮਲਾ ਹੈ ਤੁਹਾਡੇ ਕੋਲ ਇੱਕ, ਕੀ ਸਾਰਾ ਮਾਮਲਾ ਸੀਗਾ ਜਿਹੜਾ ਲੜਾਈ ਝਗੜੇ ਦਾ ਇੱਕ ਏਬਲ ਫੈਕਟਰੀ ਦਾ ਹੋਇਆ ਸੀ?
ਇਹ ਸਾਡੇ ਕੋਲ ਨਾ ਇੱਕ ਗੌਰਵ ਸ਼ਰਮਾ ਪੁੱਤਰ ਬਲਜੀਤ ਕੁਮਾਰ ਵਾਸੀ ਡਿਫੈਂਸ ਕਲੋਨੀ ਦਾ ਰਹਿਣ ਵਾਲਾ, ਇਹ ਸਾਡੇ ਕੋਲ ਆਏਗਾ ਦੁਪਹਿਰੇ ਕੋਈ ਡੇਢ ਦੋ ਵਜੇ। ਇੱਕ ਐਮ ਐਲ ਆਰ ਲੈ ਕੇ, ਐਮ ਐਲ ਆਰ ਤੇ ਮੁਤਾਬਕ ਅਸੀਂ ਦਾ ਬਿਆਨ ਲਿਖਿਆ, ਮੁਤਾਬਕ ਬਿਆਨ ਤੇ ਐਮ ਐਲ ਆਰ ਦੇ ਮੁਤਾਬਕ ਅਸੀਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰ ਰਹੇ ਹਾਂ।
ਜੀ, ਔਰ ਮਸਲਾ ਹੈ ਕੀ ਸੀਗਾ ਸਰ?
ਮਸਲਾ ਇਹ ਜਿਹੜਾ ਵਾ ਗੌਰਵ ਸ਼ਰਮਾ, ਇਹ ਉੱਥੇ ਉਹਨਾਂ ਦੀ ਫੈਕਟਰੀ ਵਿੱਚ ਕੰਮ ਕਰਦਾ ਸੀਗਾ।
ਜੀ।
ਇਹਨਾਂ ਦੀ ਕੋਈ ਓਵਰ ਟਾਈਮ ਲਾਉਣ ਤੋਂ ਕੋਈ ਤੂੰ ਤੂੰ ਮੈਂ ਮੈਂ ਹੋਈ ਸੀਗੀ, ਜਿਹਦਾ ਕਰਕੇ ਇਹਨਾਂ ਦਾ ਕੋਈ ਆਪਸੀ ਝਗੜਾ ਹੋ ਗਿਆ।
ਜੀ। ਕੀ ਕਾਨੂੰਨੀ ਕਾਰਵਾਈ ਕਰ ਰਹੇ ਹੋ?
ਜੋ ਐਮ ਐਲ ਆਰ ਕੱਟ ਕੇ ਆਈ ਸੀਗੀ ਤੇ ਜੋ ਇਹਨੇ ਬਿਆਨ ਲਿਖਾਏ ਸੀਗੇ, ਉਹਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਅਸੀਂ ਕਰ ਰਹੇ ਹਾਂ।
ਜੀ, thank you.